ਹਾਂ ਵੀ ਦੋਸਤੋ, ਪਹੁੰਚ ਗਏ ਆਪਾਂ ਰਾਜਸਥਾਨ, ਬਣ ਗਿਆ ਘਰ ਆਪਣਾ। ਤੇ ਪਹਿਲਾਂ ਆ ਕੇ ਇੱਕ ਦਿਨ ਕੱਲ੍ਹ ਵਧੀਆ ਮਸ਼ੀਨ ਚਲਾਈ ਆਪਾਂ, ਪੂਰਾ ਵਧੀਆ ਕੰਮ ਸੀਗਾ। ਅੱਜ ਥੋੜ੍ਹਾ ਜਿਹਾ ਕੰਮ ਡਾਊਨ ਸੀਗਾ ਤੇ ਅੱਜ ਆਪਣਾ ਘਰ ਘੁਰ ਬਣਾ ਕੇ ਆਪਾਂ ਮਸ਼ੀਨ ਕੱਲ੍ਹ ਬਹੁਤ ਵਧੀਆ ਚੱਲੀ, ਪੰਜਾਹ ਵਿੱਘਿਆਂ ਵਾਂਗੂ ਕੱਟਤਾ ਸੀਗਾ ਕੱਲ੍ਹ। ਤੇ ਅੱਜ ਥੋੜ੍ਹਾ ਜਿਹਾ ਡਾਊਨ ਸੀਗਾ ਕੰਮ ਉੜਦਾਂ ਦਾ, ਕੰਮ ਦਾ ਚੱਲੂਗਾ ਖੈਰ। ਤੇ ਵਧੀਆ ਘਰ ਬਣ ਗਿਆ ਆਪਣਾ। ਬੂਟਾ ਬਣਾਉਂਦਾ ਹੁਣ, ਚਾਹ ਦਿਖਾਉਣੇ ਆ ਤੁਹਾਨੂੰ ਚਾਹ ਫਿਰ ਕਿਹੜੇ ਦੁੱਧ ਦੀ ਬਣਾਉਂਦਾ। ਉਹ ਬਣਾ ਲਈ ਚਾਹ ਚਾਚਾ ਓਏ?
ਉਹ ਬਣਾ ਲਈ ਚਾਹ।
ਓਏ ਉਹ ਉਹ ਕਿਹੜਾ ਦੁੱਧ ਪਾਇਆਗਾ?
ਬਣਾ ਤਾਂ ਲਈ ਯਾਰ ਯਾਰ ਆਹ ਦੇਖ ਲੈ ਭਰਾਵਾ ਕੀ ਛਾਪਿਆ।
ਉਹ ਭੈਣ ਦੇ ਯਾਰੋ, ਉਹਦਾ ਥੈਲੀਆਂ ਹੀ ਵਾਲਾ ਹੋਰ ਹੀ ਲੱਗ ਗਿਆ ਬਣਾਉਣ, ਉਹ ਨਹੀਂ ਬਣਾਇਆ।
ਆਹੋ, ਉਹ ਤਾਂ ਹਜੇ ਆ, ਚੋ ਚੋਇਆ ਚੋਇਆ ਨਹੀਂ।
ਅੱਛਾ, ਬੜਾ ਮਸ਼ੀਨਾਂ ਵਾਲਿਆਂ ਦੇ ਹਾਲ ਦੇਖ ਲਓ ਭਰਾਵਾ, ਸੁੱਕੇ ਦੁੱਧ ਦੀਆਂ ਬਣਾਉਣੀਆਂ ਪੈਂਦੀਆਂ ਨੇ ਚਾਹ।
ਮੈਂ ਤੈਨੂੰ ਕਹਤੀ
ਪਤਾ ਨਹੀਂ ਕਾਹਦਾ ਆਇਆ, ਸੋਇਆਬੀਨ ਦਾ, ਪਤਾ ਨਹੀਂ ਕਾਹਦਾ ਆਇਆ ਕਾਹਦਾ ਨਾ। ਤੇ ਚੱਲ ਬਣਾ ਲਈ ਵਿਚਾਰੇ ਨੇ, ਚਿੱਟੀ ਜੀ ਬਣ ਗਈ ਕਿਰਾ। ਲੈ ਪਾਏਗਾ ਹੁਣ ਕੁੱਟ ਕੁੱਟ।
ਉਹ ਲਿਆ ਭਾਂਡੇ ਤਾਂ ਲਿਆ।
ਚਿੱਟੀ ਨਹੀਂ ਚਾਹ, ਲਾਲ ਹੈ ਲਾਲ।
ਠੀਕ ਹੈ।
ਪੀ ਕੇ ਦੇਖ।